ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਬਿਲਗਾ ਵਿਖੇ ਹਰੇਕ ਐਤਵਾਰ ਬਿਲਗਾ ਜਨਰਲ ਹਸਪਤਾਲ ਯੂਨਿਟ ਸੀਐਮਸੀ ਲੁਧਿਆਣਾ ਵੱਲੋਂ ਜੋ ਮੁਫਤ ਮੈਡੀਕਲ ਕੈਂਪ ਲਗਾਇਆ ਜਾਂਦਾ, ਇਸ ਕੈਂਪ ਵਿੱਚ ਬੁਖਾਰ, ਸ਼ੂਗਰ, ਬੀਪੀ ਤੇ ਦਰਦਾਂ ਦੇ ਰੋਗਾਂ ਦਾ ਇਲਾਜ ਕੀਤਾ ਜਾਂਦਾ। ਇਸ ਮੌਕੇ ਤੇ ਦੱਸਣਾ ਚਾਹਾਂਗੇ ਕਿ ਅਕਸਰ ਕੀ ਹੈ ਕਿ ਬਿਲਗੇ ਵਿੱਚ ਚਰਚਾ ਹੁੰਦੀ, ਕਿਤੇ ਨਾ ਕਿਤੇ ਬੜੇ ਸਮੇਂ ਤੋਂ ਸੁਣਦੇ ਰਹਿੰਦੇ ਹਾਂ ਕਿ ਬਿਲਗਾ ਜਨਰਲ ਹਸਪਤਾਲ ਵਾਲੇ, ਉਹਨਾਂ ਤੇ ਹਮੇਸ਼ਾ ਲੋਕਾਂ ਦਾ ਇਹ ਇਤਰਾਜ਼ ਰਹਿੰਦਾ ਕਿ ਫ੍ਰੀ ਇਲਾਜ ਨਹੀਂ ਕਰਦੇ, ਸਾਡੇ ਮੁਤਾਬਕ ਨਹੀਂ ਚੱਲਦੇ। ਤੇ ਕਰੀਬ ਡੇਢ ਦੋ ਮਹੀਨਿਆਂ ਦੋ ਮਹੀਨਿਆਂ ਤੱਕ ਇਹ ਸਮਾਂ ਹੋ ਗਿਆ, ਤਿੰਨ ਮਹੀਨੇ ਦਾ ਇਹ ਮੈਡੀਕਲ ਕੈਂਪ ਹੈ। ਇਸ ਕੈਂਪ ਦੇ ਵਿੱਚ ਬਿਲਗੇ ਦੇ ਲੋਕਾਂ ਨੇ ਜਿੰਨਾ ਕੁ ਲਾਹਾ ਲਿਆ ਉਹ ਨਾ ਕਾਫੀ ਹੈ। ਅਗਰ ਇਸ ਗੱਲ ਦੀ ਜਾਗਰੂਕਤਾ ਹੁੰਦੀ ਤਾਂ ਇਹ ਤੋਂ ਵੱਧ ਫਾਇਦਾ ਲੈਣਾ ਚਾਹੀਦਾ ਸੀ। ਗੁਰੂ ਘਰਾਂ ਤੋਂ ਇਸ ਗੱਲ ਦੀ ਅਨਾਉਂਸਮੈਂਟ ਵੀ ਹੁੰਦੀ ਹੈ। ਆਓ ਬਿਲਗਾ ਜਨਰਲ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਅਨੁਪਮ ਉਹਨਾਂ ਦਾ ਇਹਨਾਂ ਕੈਂਪਾਂ ਮੁਤਾਬਕ ਜਿਹੜਾ ਤਜਰਬਾ ਆ ਉਹ ਸਾਂਝਾ ਕਰ ਲੈਂਦੇ ਆ। ਨਾਲ ਸਾਥ ਦੇਣਗੇ ਸੁਰਿੰਦਰਪਾਲ ਬਿਲਗਾ ਜੀ, ਭੁਪਿੰਦਰ ਸਿੰਘ ਜੀ ਵੀ ਨਾਲ ਜੁੜੇ ਆ। ਤੇ ਇਹਨਾਂ ਤੋਂ ਜਾਣਦੇ ਆ ਵੀ ਹੁਣ ਤੱਕ ਜਿਹੜਾ ਕਰੀਬ ਦੋ ਮਹੀਨੇ ਹੋ ਚੱਲੇ ਆ ਵੀ ਕੀ ਨਤੀਜਾ। ਤਾਂ ਪਹਿਲਾਂ ਡਾਕਟਰ ਸਾਹਿਬ ਉਹਨਾਂ ਦਾ ਸਵਾਗਤ ਕਰ ਲੈਂਦੇ ਆ। ਡਾਕਟਰ ਸਾਹਿਬ, ਤੁਹਾਡਾ BilgaNews Online ਤੇ ਸਵਾਗਤ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਹ ਹੁਣ ਤੱਕ ਜਿਹੜਾ ਕੈਂਪ ਦੇ ਵਿੱਚ ਲੋਕ ਜਿਹੜੇ ਫਾਇਦਾ ਲੈਂਦੇ ਆ, ਰੁਝਾਨ ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਜਿਹੜੀ ਆਮ ਬਿਮਾਰੀਆਂ ਅਸੀਂ ਦੇਖ ਰਹੇ ਹਾਂ ਰੈਗੂਲਰ ਲੈਵਲ ਤੇ, ਉਹ ਹੈਗੀਆਂ ਬੀਪੀ, ਸ਼ੂਗਰ, ਦਰਦ ਤੇ ਬਾਕੀ ਜਿਹੜਾ ਮੌਸਮ ਦੇ ਹਿਸਾਬ ਨਾਲ ਜਿਹੜੀ ਬਿਮਾਰੀਆਂ ਨੇ।
ਜੀ ਠੀਕ ਹੈ।
ਪਹਿਲੀ ਗੱਲ ਇਹ। ਦੂਜੀ ਗੱਲ ਇਹ, ਅਸੀਂ ਦੇਖਦੇ ਹਾਂ ਵੀ ਇਸ ਕੈਂਪ ਦਾ ਜਿਹੜਾ ਫਾਇਦਾ ਹੈ ਉਹ ਗਰੀਬ ਮਰੀਜ਼ ਜ਼ਰੂਰ ਉਠਾ ਰਿਹਾ ਹੈ।
ਜੀ।
ਤੁਸੀਂ ਜਿੱਦਾਂ ਹੁਣ ਕਿਹਾ ਵੀ ਜ਼ਿਆਦਾ ਫਾਇਦਾ ਲੋਕ ਲੈ ਸਕਦੇ ਨੇ ਬਿਲਗੇ ਦੇ, ਉਹ ਉਹਨਾਂ ਦਾ ਨਹੀਂ ਹੈ, ਪਰ ਇਹ ਮੈਨੂੰ ਜ਼ਰੂਰ ਖੁਸ਼ੀ ਹੈ ਵੀ ਜਿਹੜੇ ਨੇੜੇ ਤੇੜੇ ਦੇ ਗਰੀਬ ਮਰੀਜ਼ ਹੈ ਉਹਨਾਂ ਨੂੰ ਇਸ ਕੈਂਪ ਦਾ ਜ਼ਰੂਰ ਫਾਇਦਾ ਹੋ ਰਿਹਾ।
ਤੇ ਮੇਰੇ ਦੇਖਣ ਦੇ ਵਿੱਚ ਇਹ ਗੱਲ ਹੈ ਕਿ ਜਿਆਦੇ ਜਿਹੜੇ ਮਰੀਜ਼ ਆ ਉਹ ਹੱਥ ਪੈਰ ਸੌਂਦੇ, ਗੋਡੇ ਦਰਦ, ਉਹਨਾਂ ਦੀ ਬਹੁਤਾਤ ਆ। ਤੇ ਇਹ ਜਿਹੜਾ ਕੈਂਪ ਆ ਉਹ ਵੱਧ ਤੋਂ ਵੱਧ ਅੱਸੀ ਤੋਂ ਨੱਬੇ, ਘੱਟ ਤੋਂ ਘੱਟ ਪੰਜਾਹ ਪੇਸ਼ੈਂਟ ਹਰੇਕ ਹਫਤੇ ਆਉਂਦੇ ਆ। ਪਰ ਜਿੰਨਾ ਅਸੀਂ ਸਮਝਦੇ ਹਾਂ ਵੀ ਪ੍ਰਚਾਰ ਪ੍ਰਸਾਰ ਆ, ਜਿੰਨਾ ਲੋਕ ਲੰਗਰ ਲਈ ਨੱਠ ਕੇ ਪੈਂਦੇ ਆ, ਹਰ ਘਰ ਵਿੱਚ ਕੋਈ ਨਾ ਕੋਈ ਜਿਹੜਾ ਬਿਮਾਰ ਮੈਂਬਰ ਹੈ, ਉਹਦੇ ਬਾਵਜੂਦ ਵੀ ਦਸ ਹਜ਼ਾਰ ਦੀ ਆਬਾਦੀ ਆ ਬਿਲਗੇ ਦੀ। ਤੁਹਾਨੂੰ ਲੱਗਦਾ ਵੀ ਉਸ ਮੁਤਾਬਕ ਲੋਕ ਜਿਹੜੇ ਫਾਇਦਾ ਲੈ ਰਹੇ ਆ, ਉਨੀ ਗਿਣਤੀ ਹੈ?
ਨਹੀਂ, ਇਸ ਕੈਂਪ ਦਾ ਨਾ ਜਿੱਦਾਂ ਤੁਸੀਂ ਕਿਹਾ ਹੋਰ ਲੋਕ ਫਾਇਦਾ ਲੈ ਸਕਦੇ ਨੇ, ਉਹਦਾ ਫਾਇਦਾ ਨਹੀਂ ਲੈ ਰਹੇ, ਉਹਦਾ ਕੀ ਕਾਰਨ ਹੈ ਉਹ ਮੈਨੂੰ ਕਲੀਅਰ ਨਹੀਂ ਹੈਗਾ। ਕਿਉਂਕਿ ਦੇਖੋ ਹੁਣ ਜਿੱਦਾਂ ਤੁਸੀਂ ਕਿਹਾ ਦੋ ਹਫ਼ਤੇ ਹੋ ਗਏ, ਅ, ਦੋ ਮਹੀਨੇ ਹੋ ਗਏ, ਹਰੇਕ ਐਤਵਾਰ ਆਪਾਂ ਕਰਦੇ ਹਾਂ, ਸ਼ੂਗਰ ਵੀ ਚੈੱਕ ਹੁੰਦੀ ਹੈ, ਮੈਡੀਸਨ ਫ੍ਰੀ ਹੈ, ਜਿਹੜੇ ਵੀ ਲੋੜ ਹੈ ਮੈਡੀਸਨ ਫ੍ਰੀ ਦਿੰਦੇ ਹਾਂ। ਤੇ ਇਹਦਾ ਫਾਇਦਾ ਹੁਣ ਲੋਕਾਂ ਨੂੰ ਚੱਕਣਾ ਚਾਹੀਦਾ ਹੈ। ਹੁਣ ਉਹਨਾਂ ਕੋਲ ਇਨਫੋਰਮੇਸ਼ਨ ਨਹੀਂ ਹੈ ਜਾਂ ਉਹਨਾਂ ਦੇ ਘਰ ਦੂਰ ਨੇ ਜਾਂ ਕੀ ਕਾਰਨ ਹੈ, ਉਹ ਤੁਸੀਂ ਬੈਟਰ ਸਮਝ ਸਕਦੇ ਹੋ ਜਿਹੜੇ ਤੁਸੀਂ ਪਿੰਡ 'ਚ ਰਹਿੰਦੇ ਹੋ।
ਅਹ ਸੁਰਿੰਦਰਪਾਲ ਬਿਲਗਾ ਜੀ, ਤੁਸੀਂ ਅਕਸਰ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕ ਦੁੱਖ ਤਕਲੀਫਾਂ ਆਪਣੀਆਂ ਬਹੁਤ ਗਿਣਾਉਂਦੇ ਆ ਜਦੋਂ ਕਿਤੇ ਚਰਚਾ ਹੁੰਦੀ ਆ, ਤੇ ਜਦੋਂ ਕਿਤੇ ਗੈਰ ਕੁਦਰਤੀ ਮੌਤਾਂ ਹੁੰਦੀਆਂ ਆ, ਤੁਹਾਨੂੰ ਉਸ ਸਬੱਬ 'ਚ ਵੀ ਜਾਣਾ ਪੈਂਦਾ, ਤੇ ਉਸ ਵੇਲੇ ਚਰਚਾ ਹੁੰਦੀ ਆ ਵੀ ਗੱਲ ਜਿਹੜੀ ਆ ਗੱਲ ਜਿਹੜੀ ਆ ਉਹ ਪਰਮਾਤਮਾ ਤੇ ਛੱਡ ਦਿੱਤੀ ਜਾਂਦੀ ਆ। ਤੁਹਾਨੂੰ ਕੀ ਲੱਗਦਾ ਲੋਕ ਜਿਹੜੇ ਇਸ ਕੈਂਪ ਦਾ ਲਾਹਾ ਲੈ ਰਹੇ ਜਿੰਨਾ ਲੈਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। BilgaNews Online ਦਾ ਬਹੁਤ ਬਹੁਤ ਧੰਨਵਾਦ ਕਿ ਉਹ ਸਮੇਂ-ਸਮੇਂ ਤੇ ਲੋਕਾਂ ਦੀ ਗੱਲ ਜਿਹੜੀ ਉਹ ਰੱਖਦੇ ਰਹਿੰਦੇ ਆ। ਤੋ ਬਿਲਗਾ ਹਸਪਤਾਲ, ਜਨਰਲ ਹਸਪਤਾਲ ਵੱਲੋਂ ਡਾਕਟਰ ਅਨੁਪਮ ਜੀ ਔਰ ਉਹਨਾਂ ਦੀ ਟੀਮ ਜਿਹੜੀ ਆ ਉਹ ਦੋ ਮਹੀਨੇ ਤੋਂ ਫ੍ਰੀ ਮੈਡੀਕਲ ਕੈਂਪ ਜਿਹੜਾ ਬਿਲਗਾ ਵਿਖੇ ਗੁਰੂ ਅਰਜਨ ਦੇਵ ਗੁਰਦੁਆਰਾ ਸਾਹਿਬ ਵਿਖੇ ਦਸ ਤੋਂ ਬਾਰਾਂ ਵਜੇ ਤੱਕ ਹਰ ਐਤਵਾਰ ਲੱਗਦਾ ਹੈ। ਪਰ ਆਬਾਦੀ ਦੇ ਜਾਂ ਏਰੀਏ ਦੇ ਮੁਤਾਬਕ ਜਿਹੜਾ ਹੈ, ਉਹ ਸਾਨੂੰ ਲੱਗਦਾ ਹੈ ਕਿ ਪੇਸ਼ੈਂਟ ਜਿਹੜੇ ਆ ਉਹ ਇਹਦਾ ਓਨਾ ਫਾਇਦਾ ਨਹੀਂ ਉਠਾ ਸਕੇ। ਅੱਗਿਓਂ ਵੀ ਜਿਹੜਾ ਉਹ ਫਰਵਰੀ ਤੱਕ ਜਿਹੜਾ ਲੱਗਣਾ ਹੈ। ਤੋ ਆਮ ਚਰਚਾ ਸੱਥਾਂ 'ਚ ਜ਼ਰੂਰ ਸੁਣੀਦੀ ਆ ਕਿ ਬਿਲਗਾ ਜਨਰਲ ਹਸਪਤਾਲ ਵਾਲਿਆਂ ਨੂੰ ਫ੍ਰੀ ਜਿਹੜੀ ਆ ਉਹ ਇਲਾਜ ਵੀ ਕਰਨਾ ਚਾਹੀਦਾ ਗਰੀਬਾਂ ਦਾ। ਬਿਲਗਾ ਜਨਰਲ ਹਸਪਤਾਲ ਡਾਕਟਰ ਅਨੁਪਮ ਜੀ ਔਰ ਉਹਨਾਂ ਦੀ ਟੀਮ ਜਿਹੜੀ ਆ ਉਹ ਦੋ ਮਹੀਨੇ ਤੋਂ ਲੱਗੀ ਆ, ਪਰ ਲੋਕ ਜਿਹੜੇ ਆ ਮੈਨੂੰ ਇਹ ਲੱਗਦਾ ਕਿ ਓਨਾ ਫਾਇਦਾ ਨਹੀਂ ਉਠਾ ਸਕੇ। ਤੋਂ ਆਉਣ ਵਾਲੇ ਸਮੇਂ 'ਚ ਮੈਂ ਬੇਨਤੀ ਕਰਾਂਗਾ ਕਿ ਦਸ ਤੋਂ ਬਾਰਾਂ ਵਜੇ ਤੱਕ ਹਰ ਐਤਵਾਰ ਗੁਰੂ ਅਰਜਨ ਦੇਵ ਜੀ ਵੱਡੇ ਗੁਰਦੁਆਰੇ ਜਿਹੜਾ ਉਹ ਕੈਂਪ ਲੱਗਦਾ, ਉਹਦਾ ਫਾਇਦਾ ਉਠਾਓ। ਜਿਹੜੇ ਹਰ ਮਤਲਬ ਹਰ ਤਰ੍ਹਾਂ ਦੀ ਬਿਮਾਰੀ, ਸ਼ੂਗਰ, ਬੀਪੀ ਔਰ ਦਰਦਾਂ ਦੇ, ਬੁਖਾਰ, ਸਾਰੀਆਂ ਜਿਹੜਾ ਉਹਦੀ ਬਹੁਤ ਵਧੀਆ ਸਲਾਹ ਵੀ ਦਿੰਦੇ ਆ ਔਰ ਮੁਫਤ ਇੱਥੋਂ ਜਿਹੜੀਆਂ ਉਹ ਦਵਾਈਆਂ ਮਿਲਦੀਆਂ। ਤਾਂ ਇਸ ਕਰਕੇ ਦੁਬਾਰਾ ਫੇਰ ਬੇਨਤੀ ਕਰਦੇ ਆ ਕਿ ਇਸ ਕੈਂਪ ਦਾ ਜਿਹੜਾ ਉਹ ਵੱਧ ਤੋਂ ਵੱਧ ਲਾਹਾ ਉਠਾਓ। ਹਰ ਐਤਵਾਰ ਜਿਹੜੀ ਆ ਉਹ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਵੀ ਹੁੰਦੀ ਆ।
ਸੁਰਿੰਦਰਪਾਲ ਬਿਲਗਾ ਜੀ, ਅਜੇ ਹੋਰ ਤੁਹਾਡੇ ਤੋਂ ਮੈਂ ਅਹ, ਇੱਕ ਦੋ ਜਵਾਬ ਲੈਣੇ ਆ ਕਿ ਜਿਵੇਂ ਅਸੀਂ ਦੇਖਦੇ ਹਾਂ ਕਿ ਲੋਕ ਜਿਹੜੇ ਆ ਉਹ ਸਮੇਂ ਦਾ ਫਾਇਦਾ ਨਹੀਂ ਲੈ ਰਹੇ, ਦਸ ਤੋਂ ਬਾਰਾਂ ਵਾਲੇ ਸਮੇਂ ਵਿੱਚ ਪੂਰੇ ਲੋਕ ਪਹੁੰਚਦੇ ਨਹੀਂ ਹੈ, ਜਦੋਂ ਕਿ ਲੋਕਾਂ ਨੂੰ ਚਾਹੀਦਾ ਆ ਵੀ ਫਾਇਦਾ ਲੈਣ ਲਈ। ਇੱਕ ਇਹ ਗੱਲ ਤੇ ਦੂਜੀ ਗੱਲ ਇਹ ਆ ਵੀ ਜਿਹੜੀ ਹੈ ਨਾ ਅਕਸਰ ਬਿਲਗੇ ਦੇ ਲੋਕ ਆ ਉਹ ਅਹ, ਚਾਹੇ ਕਿਸੇ ਦੇ ਵੀ ਜਿਹੜਾ ਕਈ ਵਾਰੀ ਨਾ ਨਾ ਖਿਲਾਫ ਚਰਚਾ ਬਹੁਤ ਕਰਦੇ ਆ।
ਜੀ।
ਤੁਸੀਂ ਵੀ ਬਿਲਗਾ ਜਨਰਲ ਹਸਪਤਾਲ ਨੂੰ ਬਣਾਉਣ ਵਿੱਚ ਬਹੁਤ ਸਮਾਂ ਦਿੱਤਾ, ਤੇ ਜੇ ਅੱਜ ਗੱਲ ਕਰਨੀ ਹੋਵੇ ਵੀ ਹੁਣ ਦੋ ਮਹੀਨੇ ਹੋ ਗਏ ਆ, ਘਰ ਘਰ ਪਤਾ ਹੋਣਾ ਚਾਹੀਦਾ ਵੀ ਕੈਂਪ ਲੱਗਾ ਆ, ਤੇ ਜੇ ਫ੍ਰੀ ਦਵਾਈ ਮਿਲਦੀ ਆ ਤਾਂ ਫੇਰ ਵੀ ਉਹਦਾ ਲਾਹਾ ਨਹੀਂ ਲੈ ਰਹੇ।
ਜੀ।
ਇਹ ਮਾਨਸਿਕਤਾ ਸਮਝੀ ਜਾਵੇ ਜਾਂ ਕੀ ਕਹਿਣਾ ਚਾਹੁੰਦੇ ਆ ਇਹ?
ਇਹ ਇੱਕ ਤਾਂ ਸਾਡੇ ਜਿਹੜੇ ਵਿਹਲੇ ਵੀ ਲੋਕ ਆ ਨਾ ਬਿਲਕੁਲ, ਕੁਝ ਪੇਸ਼ੈਂਟ ਨੂੰ ਪੁੱਛੀਦਾ ਜਦੋਂ ਉਹ ਲੇਟ ਪਹੁੰਚਦੇ ਆ, ਉਹ ਨਹੀਂ ਜੀ ਕੰਮ ਕੋਈ ਨਹੀਂ ਸੀ, ਬੇਲ ਵੀ ਨਹੀਂ ਲੱਗਾ ਤੇ ਪਰ ਟਾਈਮ ਜਿਹੜਾ ਸਾਡੇ ਕੋਲ ਲੱਗਾ ਨਹੀਂ, ਲੇਟ ਪਹੁੰਚਦੇ ਆ, ਪੰਜ ਪੰਜ ਸੱਤ ਪੇਸ਼ੈਂਟ ਲੇਟ ਪਹੁੰਚਦੇ ਆ, ਫਿਰ ਡਾਕਟਰ ਸਾਹਿਬ ਨੂੰ ਬੇਨਤੀ ਕਰਕੇ ਹੋਰ ਰੋਕੀਦਾ।
ਹਾਂਜੀ।
ਅਕਸਰ ਡਾਕਟਰ ਸਾਹਿਬ ਦਾ ਵੀ ਕੋਈ ਹੋਰ ਸ਼ਡਿਊਲ ਹੈ। ਸੋ ਇਸ ਕਰਕੇ ਇਹ ਇਹਨੂੰ ਇੰਨੀ ਘੋਲ ਕਹਿ ਲਓ ਜਾਂ ਅਵੇਸਲਾਪਨ ਕਹਿ ਲਓ, ਇਹ ਸਾਡੇ ਆਪਣੇ 'ਚ ਹੈ, ਪਰ ਅਸੀਂ ਦੋਸ਼ ਜਿਹੜਾ ਉਹ ਦੂਜੇ ਪਾਸੇ ਦਿੰਨੇ ਆ, ਜਿਹੜਾ ਇਹ ਬਣਦੀ ਨਹੀਂ ਗੱਲ। ਤਾਂ ਇਸ ਕਰਕੇ ਸਾਡੇ ਲੋਕਾਂ ਨੂੰ, ਖਾਸ ਕਰਕੇ ਜਿਹੜੇ ਮਿਹਨਤਕਸ਼ ਲੋਕ ਹੈ, ਉਹਨਾਂ ਨੂੰ ਜ਼ਰੂਰ ਚਾਹੀਦਾ ਇਹਦਾ ਫਾਇਦਾ ਉਠਾਉਣ। ਇਹ ਦੁਬਾਰਾ ਫੇਰ ਬੇਨਤੀ ਕਰਦੇ ਆ ਕਿ ਜਿਹੜਾ ਅਸੀਂ ਜਦੋਂ ਕੋਈ ਭਾਣਾ ਵਾਪਰ ਜਾਂਦਾ, ਮਗਰੋਂ ਜਿਹੜਾ ਅਸੀਂ ਅੰਤਮ ਅਰਦਾਸਾਂ ਤੇ ਪੈਸੇ ਖਰਚਦੇ ਆ, ਉਹਦੀ ਬਜਾਏ ਅਸੀਂ ਪਹਿਲਾਂ ਹੀ ਪ੍ਰਪੇਅਰ ਹੋਈਏ ਤਾਂ ਕਿ ਜਿਹੜਾ ਸਾਨੂੰ ਪਛਤਾਵਾ ਮਗਰੋਂ ਰਹਿੰਦਾ ਉਹ ਨਾ ਰਵੇ। ਇਸ ਕਰਕੇ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਫ੍ਰੀ ਦਵਾਈਆਂ ਮਿਲਦੀਆਂ ਦਸ ਤੋਂ ਬਾਰਾਂ ਵਜੇ ਤੱਕ ਹਰ ਐਤਵਾਰ, ਇਹ ਫਰਵਰੀ ਮਹੀਨੇ ਤੱਕ ਜਿਹੜਾ ਇਹ ਕੈਂਪ ਲੱਗਣਾ, ਤੇ ਜ਼ਰੂਰ ਪਹੁੰਚੋ।
ਮੈਂ ਤਾਂ ਅਹ, ਸੁਰਿੰਦਰਪਾਲ ਜੀ ਇੱਥੇ ਤੱਕ ਵੀ ਕਹਿਣ ਨੂੰ ਅਹ, ਜਿਹੜਾ ਮਜਬੂਰ ਆ ਕਿ ਰੱਬ ਨੂੰ ਉਲਾਂਭਾ ਦੇਣ ਵਾਲੇ ਲੋਕ ਜਿਹੜੇ ਆ ਉਹ ਖੁਦ ਜ਼ਿੰਮੇਵਾਰੀ ਜਿਹੜੀ ਆ ਉਹ ਘੱਟ ਸਮਝਦੇ ਆ। ਵਿਦੇਸ਼ਾਂ ਵਿੱਚ ਵੀ ਜਿਹੜੇ ਲੋਕ ਬੈਠੇ ਆ ਉਹਨਾਂ ਨੂੰ ਜਿਹੜੀਆਂ ਇੱਥੇ ਗਲਤ ਇਨਫੋਰਮੇਸ਼ਨਾਂ ਦਿੱਤੀਆਂ ਜਾਂਦੀਆਂ ਆ, ਉਹ ਆਪਣੀ ਜਿਹੜੀਆਂ ਗਲਤ ਜਿਹੜੀਆਂ ਆ ਉਹ ਚਰਚਾਵਾਂ ਕਰਦੇ ਆ, ਪਰ ਅਸਲ ਕਹਾਣੀ ਕੋਈ ਹੋਰ ਆ। ਇੱਕ ਸਮਾਂ ਉਹ ਸੀ ਜਦੋਂ ਸਾਡੇ ਕੋਲ ਲੁਧਿਆਣੇ ਦੇ ਮੁਕਾਬਲੇ ਇਲਾਜ ਹੈ ਨਹੀਂ ਸੀ।
ਜੀ।
ਲੁਧਿਆਣੇ ਦੇ ਮੁਕਾਬਲੇ ਸਾਡੇ ਕੋਲ ਹਸਪਤਾਲ ਹੈ ਨਹੀਂ ਸੀ।
ਜੀ।
ਜੇ ਅੱਜ ਲੁਧਿਆਣੇ ਦੇ ਮੁਕਾਬਲੇ ਹਸਪਤਾਲ ਆ ਤਾਂ ਸਾਡੇ ਕੋਲ ਉਹਦੇ ਖਿਲਾਫ ਚਰਚਾ ਬਹੁਤ ਆ।
ਹਾਂਜੀ।
ਜਦੋਂ ਸਾਡੇ ਨਗਰ ਦੇ ਲੋਕ ਜਿਹੜੇ ਆ ਉਹ ਮਹਿੰਗੇ ਤੋਂ ਮਹਿੰਗੇ ਹਸਪਤਾਲਾਂ 'ਚ ਪਹਿਲਾਂ ਜਾਂਦੇ ਆ, ਫਿਰ ਪੱਟ ਹੋ ਕੇ ਵੀ ਆਉਂਦੇ, ਉੱਥੇ ਪੈੜ ਪੱਲੇ ਵੀ ਕੱਖ ਨਹੀਂ ਪੈਂਦਾ।
ਹਾਂਜੀ।
ਤਾਂ ਸਾਨੂੰ ਜਿਹੜਾ ਆ ਉਹ ਸਵਾਏ ਇੱਕ ਦੂਏ ਨੂੰ ਬਦਨਾਮ ਕਰਨ ਤੋਂ ਸਾਡੇ ਕੋਲ ਹੋਰ ਕੋਈ ਪ੍ਰੋਗਰਾਮ ਹੈ ਨਹੀਂ।
ਹਾਂਜੀ।
ਤੇ ਆਪਾਂ ਹੁਣ ਭੁਪਿੰਦਰ ਸਿੰਘ ਤੋਂ ਵੀ ਇਹਨਾਂ ਨੂੰ ਵੀ ਨਾਲ ਰਲਾ ਲੈਂਦੇ ਆ। ਭੁਪਿੰਦਰ ਸਿੰਘ, ਸਤਨਾਮ ਸਿੰਘ ਬਾੜਾ, ਬਲਜੀਤ ਸਿੰਘ ਔਜਲਾ ਤੇ ਇਹ ਸਾਰੇ ਸਾਥੀ ਜਿੰਨੇ ਵੀ ਸਾਡੇ ਨਾਲ ਇੱਥੇ ਇਸ ਕੈਂਪ ਦੇ ਵਿੱਚ ਸਹਿਯੋਗ ਕਰਾਉਂਦੇ ਆ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਭੁਪਿੰਦਰ ਸਿੰਘ, ਕੀ ਕਹਿਣਾ ਚਾਹੁੰਦੇ ਆ, ਲੋਕ ਜਿਹੜੇ ਆ ਇਸ ਕੈਂਪ ਦਾ ਜਿੰਨਾ ਲਾਹਾ ਨਹੀਂ ਲੈ ਸਕੇ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਦੇਖੋ ਜੀ, ਸਾਰਿਆਂ ਨੂੰ BilgaNews ਆਲ ਦੇਖਣ ਵਾਲਿਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠਿਆਂ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ।
ਇਹ ਬਹੁਤ ਵੱਡਾ ਉਪਰਾਲਾ ਹੈ ਕਿ ਜਿਹੜਾ ਆਪਾਂ ਇਹ ਕਰ ਰਹੇ ਹਾਂ ਜਾਂ ਇਹਨਾਂ ਵੱਲੋਂ ਕੀਤਾ ਜਾ ਰਿਹਾ ਬਿਲਗਾ ਜਨਰਲ ਹਸਪੀਟਲ ਵੱਲੋਂ। ਜਿੰਨਾ ਲਾਭ ਲੈਣਾ ਚਾਹੀਦਾ ਨਗਰ ਨਿਵਾਸੀਆਂ ਨੂੰ, ਉਹ ਨਹੀਂ ਲੈ ਰਹੇ। ਇਹਦੇ ਵਿੱਚ ਮੈਂ ਇੱਕ ਤਾਂ ਇਹ ਕਹੂੰਗਾ ਕਿ ਵੀ ਦੇਖੋ, ਆਪਾਂ ਬਾਹਰ ਫਿਲੌਰ, ਜਲੰਧਰ, ਲੁਧਿਆਣਾ ਨੂੰ ਬਹੁਤ ਛੇਤੀ ਭੱਜਦੇ ਆ। ਮਤਲਬ ਜੇ ਮਾੜੀ ਮੋਟੀ ਵੀ ਆਪਾਂ ਨੂੰ ਕੋਈ ਦੁੱਖ ਤਕਲੀਫ ਹੈਗੀ ਆ ਤੇ ਆਪਾਂ ਨੂੰ ਇੱਥੇ ਲਾਹਾ ਲੈ ਲੈਣਾ ਚਾਹੀਦਾ, ਕਿਉਂਕਿ ਬਹੁਤ ਵਧੀਆ ਡਾਕਟਰ ਆ ਇਹ। ਇਹਨਾਂ ਤੋਂ ਆਪਾਂ ਨੂੰ ਚੈੱਕਅਪ ਕਰਾ ਲੈਣਾ ਚਾਹੀਦਾ, ਕੁਛ ਪੁੱਛ ਲੈਣਾ ਚਾਹੀਦਾ। ਇਹ ਹਰੇਕ ਦਵਾਈ ਦਾ, ਖੰਘ, ਰੇਸ਼ਾ, ਜ਼ੁਕਾਮ, ਬੁਖਾਰ, ਬੀਪੀ, ਸ਼ੂਗਰ, ਹਰੇਕ ਚੀਜ਼ ਚੈੱਕ ਕਰਦੇ ਆ ਔਰ ਫ੍ਰੀ ਆਫ ਕੋਸਟ, ਜਿਹਦਾ ਕੋਈ ਪੈਸਾ ਨਹੀਂ ਹੈ। ਮੈਡੀਸਨ ਜਿਹੜੀ ਆ ਉਹ ਸਾਰੀ ਇੱਥੋਂ ਫ੍ਰੀ ਮਿਲਦੀ ਆ। ਇਹਦੇ ਲਈ ਮੈਂ ਤਾਂ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਜਿੰਨਾ ਲਾਹਾ ਲੈ ਹੁੰਦਾ ਲਓ। ਬਾਅਦ ਚ ਆਪਾਂ ਇਹ ਕਹਿੰਦੇ ਆ ਵੀ ਜਾਂ ਹਸਪੀਟਲ ਤਾਂ ਖੋਲ੍ਹਿਆ ਸੀ ਪਰ ਇਹਦਾ ਫਾਇਦਾ ਤਾਂ ਆਪਾਂ ਨੂੰ ਕੋਈ ਹੋਇਆ ਹੀ ਨਹੀਂ, ਉੱਥੇ ਫ੍ਰੀ ਆਪਾਂ ਨੂੰ ਕੋਈ ਦਵਾਈ ਨਹੀਂ ਦਿੰਦਾ, ਨਾ ਕੋਈ ਪੁੱਛਦਾ ਆ। ਪਰ ਜਿਹੜਾ ਇਹ ਕੈਂਪ ਲੱਗ ਰਿਹਾ, ਹਰੇਕ ਐਤਵਾਰ ਦੇ ਐਤਵਾਰ ਲੱਗ ਰਿਹਾ, ਦੋ ਮਹੀਨੇ ਹੋ ਗਏ, ਇਹ ਹਰੇ ਫਰਵਰੀ ਤੱਕ ਚੱਲਣਾ ਤੇ ਮੈਂ ਤਾਂ ਕਹੂੰਗਾ ਵੀ ਇਹਦਾ ਵੱਧ ਤੋਂ ਵੱਧ ਲਾਹਾ ਲਓ। ਜੇ ਮੈਂ ਇੱਕ ਹੋਰ ਵੀ ਰਜਿੰਦਰ ਸਿੰਘ ਜੀ ਬੇਨਤੀ ਕਰਾਂਗਾ ਕਿ ਆਪਾਂ ਜੇ ਵੱਡੇ ਗੁਰਦੁਆਰੇ ਇਕੱਲੇ ਅਲੌਸਮੈਂਟ ਹੁੰਦੀ ਆ ਤੇ ਆਪਾਂ ਕੋਸ਼ਿਸ਼ ਕਰੀਏ ਅਗਲੇ ਐਤਵਾਰ ਤੋਂ ਪਹਿਲਾਂ ਸ਼ਨੀਵਾਰ ਨੂੰ ਚਾਹੇ ਜਿੰਨੇ ਵੀ ਹੋਰ ਆਪਣੇ ਗੁਰੂ ਘਰ ਆ, ਸਾਰੇ ਗੁਰੂ ਘਰਾਂ ਨੂੰ ਇਹ ਕਹੀਏ ਵੀ ਤੁਸੀਂ ਜਿਹੜੀ ਆ ਉਹ ਅਲੌਸਮੈਂਟ ਜਿਹੜੀ ਆ ਇੱਕ ਵਾਰੀ ਜ਼ਰੂਰ ਕਰ ਦਿਆ ਕਰੋ, ਐਤਵਾਰ ਸਵੇਰੇ ਕਰ ਦੇਣ ਤੇ ਦਸ ਤੋਂ ਬਾਰਾਂ ਵਜੇ ਤੱਕ ਜਿਹੜਾ ਵੱਡਾ ਗੁਰਦੁਆਰਾ ਸਾਹਿਬ ਪਿੱਛੇ ਕੈਂਪ ਲੱਗਾ ਆ, ਉਹਦੇ ਵਿੱਚ ਤੁਸੀਂ ਜਾ ਕੇ ਆਪਣੀ ਚੈੱਕਅਪ ਕਰਾ ਸਕਦੇ ਹੋ।
ਜੀ, ਭੁਪਿੰਦਰ ਸਿੰਘ ਜੀ, ਅਨਾਉਂਸਮੈਂਟ ਬਾਕੀ ਦੇ ਗੁਰਦੁਆਰਿਆਂ ਵਿੱਚ ਵੀ ਹੁੰਦੀ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਅਨਾਉਂਸਮੈਂਟ ਕਰਨ ਲਈ। ਅਨਾਉਂਸਮੈਂਟ ਉਹ ਕਿੰਨੀ ਕੁ ਜ਼ਿੰਮੇਵਾਰੀ ਨਾਲ ਕਰਨਾ ਚਾਹੁੰਦੇ ਜਾਂ ਉਹਨਾਂ ਦਾ ਮਨ ਕੀ ਆ ਉਹ ਜਾਣਦੇ ਆ, ਪਰ ਸਾਡਾ ਮੈਸੇਜ ਹਰੇਕ ਤੱਕ ਜਿਹੜਾ ਆ ਉਹ ਪਹੁੰਚਦਾ, ਪਹੁੰਚਾਇਆ ਜਾਂਦਾ। ਤੇ ਇੱਥੇ ਨਾਲ ਇਹ ਵੀ ਗੱਲ ਕਹਿਣੀ ਬਣਦੀ ਆ ਕਿ ਜਿਵੇਂ ਅਸੀਂ ਅਕਸਰ ਦੇਖਦੇ ਹਾਂ ਕਿ ਪਬਲਿਕ ਡੋਮੇਨ ਦੇ ਵਿੱਚ ਅਸੀਂ ਵੀ ਜਿਵੇਂ ਵਿਚਰਦੇ ਹਾਂ ਕਿ ਲੋਕ ਜਿਹੜੇ ਆ ਉਹ ਲੰਗਰਾਂ ਦੇ ਵਿੱਚ ਸ਼ਾਮਲ ਵੀ ਬਹੁਤ ਉਤਸ਼ਾਹ ਨਾਲ ਹੁੰਦੇ ਆ ਤੇ ਲੰਗਰ ਲਗਾਉਣ ਦੇ ਵੀ ਬਹੁਤ ਉਤਸ਼ਾਹ, ਜਦੋਂ ਕਿ ਡਾਕਟਰ ਅਨੁਭਵ ਜੀ ਨੂੰ ਇਸ ਸਵਾਲ 'ਚ ਜਿਹੜਾ ਆ ਉਹ ਸ਼ਾਮਲ ਕਰ ਲੈਂਦੇ ਆ। ਇਸ ਵੇਲੇ ਇੱਕ ਔਰਤ ਨੇ ਤੁਹਾਨੂੰ ਛਾਤੀ ਦਰਦ, ਡਾਕਟਰ ਸਾਹਿਬ, ਆਪਣਾ ਜ਼ਿਕਰ ਕੀਤਾ ਤੇ ਤੁਸੀਂ ਉਹਨਾਂ ਨੂੰ ਇਸ਼ਾਰਾ ਵੀ ਕਰ ਦਿੱਤਾ ਵੀ ਤੁਹਾਨੂੰ ਇੱਕਦਮ ਹੁਣ ਜਿਹੜਾ ਆ ਇਹ ਹਾਰਟ ਦੀ ਜਿਹੜੀ ਉਹਨਾਂ ਨੂੰ ਦਰਦ ਪੇਨ ਉੱਠ ਰਹੀ ਆ, ਤੇ ਉਹਦੇ ਲਈ ਤੁਹਾਨੂੰ ਜਿਹੜਾ ਆ ਉਹ ਸਮੇਂ ਸਿਰ ਜਾ ਕੇ ਆਪਣਾ ਇਲਾਜ ਕਰਾਉਣਾ ਚਾਹੀਦਾ। ਤੇ ਇਦਾਂ ਦਾ ਜਿਹੜਾ ਪੇਸ਼ੈਂਟ ਜਿੱਦਾਂ ਤੁਹਾਨੂੰ ਦੇਖਣ ਨੂੰ ਮਿਲਿਆ, ਤੇ ਇਹਦੇ ਲਈ ਕੀ ਐਫਰਟ ਹੋਣੇ ਚਾਹੀਦੇ ਆ?
ਦੇਖੋ, ਜਿਹੜਾ ਮਰੀਜ਼ ਹੈ, ਜਿਹੜਾ ਜਿੱਦਾਂ ਦੀ ਉਹਨਾਂ ਨੇ ਤਕਲੀਫ ਦੱਸੀ ਹੈ, ਉਹ ਤਕਲੀਫ ਸੁਣਨ ਤੇ ਤਾਂ ਇਹੀ ਸਾਨੂੰ ਲੱਗਦਾ ਵੀ ਉਹ ਮੇਨਲੀ ਹਾਰਟ ਤੋਂ ਆ ਰਹੀ ਹੈ।
ਜੀ।
ਉਹ ਛਾਤੀ ਦੇ ਹੋਰ ਕਾਰਨ ਹੁੰਦੇ ਨੇ, ਉਹ ਸਾਨੂੰ ਨਹੀਂ ਲੱਗਦੇ।
ਜੀ।
ਤੇ ਇਹ ਤਕਲੀਫ ਇਹਨਾਂ ਨੂੰ ਕਰੀਬ ਹੁਣ ਮਹੀਨਾ ਹੀ ਹੋ ਚੱਲਿਆ, ਤੁਰਨ ਦੇ ਸਾਹ ਚੜ੍ਹਦਾ ਹੈ ਤੇ ਛਾਤੀ ਤੇ ਪੀੜ ਹੁੰਦਾ ਹੈ, ਪਿੱਠ 'ਤੇ ਵੀ ਜਾਂਦਾ, ਬਾਂਹ 'ਤੇ ਵੀ ਆਉਂਦਾ। ਉਹ ਸੁਣਨ ਨੂੰ ਸਾਨੂੰ ਨੜਿਨਵੇਂ ਪਰਸੈਂਟ ਇਹ ਲੱਗਦਾ ਵੀ ਹਾਰਟ ਦਾ ਹੀ ਹੈ, ਕਿ ਜੇ ਇਹਨਾਂ ਦਾ ਟਾਈਮ ਸਿਰ ਇਲਾਜ ਨਾ ਹੋਇਆ, ਉਹ ਪ੍ਰੋਬਲਮ ਵੱਧ ਜਾਣੀ ਹੈ, ਹਾਰਟ ਦੀ ਕੋਈ ਨਸ ਬਲੌਕ ਹੋ ਜਾਣੀ ਹੈ, ਉਹ ਫਿਰ ਹਾਰਟ ਅਟੈਕ ਹੋ ਜਾਣਾ। ਉਦੋਂ ਜਿਹੜਾ ਇਲਾਜ ਹੈ, ਉਹ ਜੇ ਹੁਣ ਦਸ ਰੁਪਏ 'ਚ ਹੋਣਾ, ਉਦੋਂ ਹਜ਼ਾਰ ਰੁਪਏ 'ਚ ਹੋਣਾ। ਇਹ ਤਕਲੀਫ ਹੈ ਤੇ ਇਹ ਅਵੇਅਰਨੈਸ ਹੋਣੀ ਚਾਹੀਦੀ ਹੈ। ਪਰਿਵਾਰ ਦੇ ਜਿਹੜੇ ਲੋਕ ਨੇ, ਉਹਨਾਂ ਦੇ ਉਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਵੀ ਇਹ ਟਾਈਮ ਸਿਰ ਕਰਾ ਲੈਣਗੇ ਤੇ ਮਰੀਜ਼ ਦੀ ਜਾਨ ਬਚ ਸਕਦੀ ਹੈ, ਖਰਚਾ ਜਿਹੜਾ ਉਹ ਸਿਰੇ ਦਾ ਹੋ ਸਕਦਾ। ਜਦੋਂ ਟਾਈਮ ਲੰਘ ਗਿਆ, ਪ੍ਰੋਬਲਮ ਵੱਧ ਗਈ, ਉਦੋਂ ਆਪਣੇ ਹੱਥ ਵਿੱਚ ਕੁਛ ਨਹੀਂ ਰਿਹਾ।
ਦੋਸਤੋ, ਤੁਸੀਂ ਸੁਣਿਆ ਕਿ ਅਕਸਰ ਹੀ ਜਿਹੜੀ ਕੋਈ ਵੀ ਇਦਾਂ ਦੀ ਤਕਲੀਫ ਆ, ਉਹ ਸ਼ੁਰੂਆਤ ਜਦੋਂ ਹੁੰਦੀ ਆ ਉਸ ਵੇਲੇ ਅਸੀਂ ਧਿਆਨ ਨਹੀਂ ਕਰਦੇ, ਤੇ ਸਾਡੇ ਦੇਖਣ ਵਿੱਚ ਆਇਆ ਜਦੋਂ ਮਰੀਜ਼ ਜਿਹੜੇ ਆ ਉਹ ਮੌਤ ਦੇ ਮੂੰਹ ਵਿੱਚ ਪੈਣ ਵਾਲੇ ਹੁੰਦੇ ਆ, ਉਦੋਂ ਹਜ਼ਾਰਾਂ ਰੁਪਈਆ ਜਿਹੜਾ ਮਗਰ ਮਦਦ ਹੁੰਦੀ ਆ। ਅਗਰ ਜੇ ਇਹ ਮਦਦ ਪ੍ਰਾਇਮਰੀ ਪੱਧਰ ਤੇ ਹੋ ਜਵੇ ਤਾਂ ਮੇਰੇ ਖਿਆਲ ਨਾਲ ਅਸੀਂ ਕੀਮਤੀ ਜਾਨਾਂ ਵੀ ਬਚਾ ਸਕਦੇ ਹਾਂ। ਸਾਡੇ ਜਾਣਕਾਰੀ ਦੇ ਵਿੱਚ ਹੈ, ਬਹੁਤ ਸਾਰੇ ਜਿਹੜੇ ਲੋਕ ਆ ਸਾਡੇ ਕੋਲ ਇਸ ਕਰਕੇ ਵਿਛੜ ਗਏ ਕਿ ਉਹਨਾਂ ਨੂੰ ਪ੍ਰਾਇਮਰੀ ਤੌਰ ਤੇ ਜਦੋਂ ਹੈਲਪ ਦੀ ਲੋੜ ਸੀ ਉਦੋਂ ਮਿਲੀ ਨਹੀਂ, ਤੇ ਜਦੋਂ ਉਹ ਲਾਸਟ ਫਾਈਨਲ 'ਚ ਜਾ ਕੇ ਜਾਨ ਤੋਂ ਹੱਥ ਧੋ ਬੈਠੇ ਆ, ਉਸ ਵੇਲੇ ਉਹਨਾਂ ਦੇ ਲੱਖਾਂ ਰੁਪਈਆ ਵੀ ਖਰਚ ਹੋ ਗਿਆ ਤੇ ਆਰਾਮ ਵੀ ਨਹੀਂ ਮਿਲਿਆ। ਤੇ ਸਾਡੀ ਤਾਂ ਡਾਕਟਰ ਸਾਹਿਬ ਇਹੀ ਲੋਕਾਂ ਨੂੰ ਤੁਹਾਡੇ ਰਾਹੀਂ ਸਾਡੇ ਰਾਹੀਂ ਅਪੀਲ ਆ ਕਿ ਇਹ ਕੈਂਪ ਦਾ ਲਾਹਾ ਲਓ, ਬਿਲਗਾ ਜਨਰਲ ਹਸਪਤਾਲ ਜਿਹੜਾ ਆ ਉਹਦਾ ਫਾਇਦਾ ਲੈਣਾ ਚਾਹੀਦਾ। ਹਾਂ, ਇਹ ਕੋਈ ਦਾਅਵੇ ਨਾਲ ਕਹਿ ਨਹੀਂ ਸਕਦਾ ਵੀ ਜਿਹੜੇ ਸ਼ਹਿਰਾਂ ਵਿੱਚ ਵੱਡੇ ਹਸਪਤਾਲ ਆ ਉੱਥੇ ਉਹਨਾਂ ਨੂੰ ਫ੍ਰੀ ਇਲਾਜ ਮਿਲਦਾ, ਘੱਟ ਪੈਸਿਆਂ ਤੇ ਇਲਾਜ ਮਿਲਦਾ। ਬਿਲਗੇ ਤੋਂ ਜਦੋਂ ਤੁਰ ਪਏ ਅੱਗੇ ਜਾਣਾ ਆ, ਪੈਸੇ ਹਰੇਕ ਥਾਂ ਲੱਗਣੇ ਹੀ ਆ। ਇਹ ਬਹਾਨੇਬਾਜ਼ੀਆਂ ਆ, ਇਹ ਢਾਣੀਆਂ 'ਚ ਬਹਿ ਕੇ ਗੱਲਾਂ ਕਰਨ ਵਾਲੇ ਲੋਕ ਜਿਹੜੇ ਆ ਉਹ ਐਵੇਂ ਚਰਚਾ ਹੀ ਕਰ ਸਕਦੇ ਆ। ਫ੍ਰੀ ਵਿੱਚ ਤਾਂ ਲੰਗਰ ਹੀ ਮਿਲਦਾ, ਲਾਗਤ ਤਾਂ ਲੱਗਣੀ ਲੱਗਣੀ ਆ। ਤੇ ਡਾਕਟਰ ਸਾਹਿਬ ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ, ਸੁਰਿੰਦਰਪਾਲ ਜੀ ਤੁਹਾਡਾ ਵੀ, ਭੁਪਿੰਦਰ ਜੀ ਤੁਹਾਡਾ ਵੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।